ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਏ ਹੋ ਜੀ ਆਪਣੀ ਵੀਡੀਓ 'ਚ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਤੇ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਸਸਤੀਆਂ ਵਧੀਆ ਤੇ ਰੇਟ ਵੀ ਠੀਕ ਹੈ ਤੇ ਮੌਕੇ ਦੀਆਂ ਘਰੇ ਖੜੀਆਂ ਗੱਡੀਆਂ। ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਉੱਪਰ ਹਮੇਸ਼ਾ ਲਿਖਿਆ ਰਹਿੰਦਾ 77194 45360। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜ ਦਿਓ। ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਸਵਿਫਟ ਡਿਜ਼ਾਇਰ ਆਪਣੇ ਕੋਲੇ ਪਹੁੰਚੀ ਹੈ ਜੀ, 2010 ਮਾਡਲ ਗੱਡੀ ਹੈ, 2,30,000 ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਬਹਿਰਾਮਪੁਰ ਇਹਨਾਂ ਦਾ ਏਰੀਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਕਮੀ ਪੇਸ਼ੀ ਗੱਡੀ 'ਚ ਕੋਈ ਨਹੀਂ, ਵਧੀਆ ਗੱਡੀ ਆ, ਨਾ ਕੋਈ ਲੱਗੀ ਆ, ਨਾ ਕੋਈ ਡੈਮੇਜ ਆ, ਨਾ ਕੋਈ ਐਕਸੀਡੈਂਟ ਹੈ, ਵਧੀਆ ਮਾਲਕ ਨੇ ਰੱਖੀ ਹੋਈ ਆ, ਅੰਦਰੋਂ ਵੀ ਪੂਰੀ ਵਧੀਆ ਪਈ ਆ। ਜਿਨ੍ਹਾਂ ਦੀ ਗੱਡੀ ਆ 78894 73942। ਸੈਕਿੰਡ ਗੱਡੀ ਆਪਣੇ ਕੋਲੇ ਪਹੁੰਚੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਤੇ ਸ਼ੌਂਕ ਨਾਲ ਰੱਖੀ ਹੋਈ ਬਿਲਕੁਲ ਨਵੀਂ ਗੱਡੀ ਵੈਨਿਊ ਪਹੁੰਚੀ ਆ, 2019 ਮਾਡਲ ਗੱਡੀ ਆ। ਟਾਇਰ ਤੁਸੀਂ ਦੇਖੋ ਨਵੇਂ ਬਿਲਕੁਲ ਤੇ ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ ਬਹੁਤ ਸੋਹਣੇ। ਗੱਡੀ ਆਪਣੇ ਕੋਲੇ ਗੁਰਦਾਸਪੁਰ ਏਰੀਆ 'ਚ ਪਹੁੰਚੀ ਹੈ, 9 ਲੱਖ ਰੁਪਈਆ ਡਿਮਾਂਡ ਹੈ ਜੀ। ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ, ਰੇਟ ਮਾਲਕ ਨੇ ਵਧੀਆ ਆਪਣੇ ਕੋਲੇ ਲਾ ਕੇ ਭੇਜੇ ਜੀ। ਬਿਲਕੁਲ ਸ਼ੋਰੂਮ ਕੰਡੀਸ਼ਨ ਆਪਾਂ ਗੱਡੀ ਕਹਿ ਸਕਦੇ ਹਾਂ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਕਿਸੇ ਨੂੰ ਪਸੰਦ ਆਉਂਦੀ ਹੈ ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ ਤੇ ਨਾ ਕੋਈ ਐਕਸੀਡੈਂਟਡ ਹੈ। ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਆਪਾਂ ਨੂੰ ਬਹੁਤ ਜ਼ਿਆਦਾ ਸੋਹਣੀ ਗੱਡੀ ਮਿਲੂਗੀ, ਜਿਵੇਂ ਕਿ ਸ਼ੋਰੂਮ ਚੋਂ ਨਿਕਲ ਕੇ ਗੱਡੀ ਆਉਂਦੀ ਹੈ ਉਵੇਂ ਮਾਲਕ ਨੇ ਰੱਖੀ ਹੋਈ ਆ। ਜਿਨ੍ਹਾਂ ਦੀ ਗੱਡੀ ਹੈ ਜਿਹੜੇ ਮਾਲਕ ਨੇ 77 104 60 004। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਆਲਟੋ ਪਹੁੰਚੀ ਆ 2011/12 ਮਾਡਲ, 1,80,000 ਦੀ ਡਿਮਾਂਡ ਦੇ ਵਿੱਚ। ਗੱਡੀ ਮੋਗੇ ਖੜੀ ਆ ਜੀ, ਚੌਥੇ ਓਨਰ ਗੱਡੀ ਆ, 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਮੋਗੇ ਖੜੀ ਆ, ਜਾ ਕੇ ਕਿਸੇ ਨੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਟਰਾਈ ਲੈਣੀ ਹੈ, ਇੰਜਣ ਉਂਜਣ ਦੇਖਣਾ, ਜਾ ਕੇ ਦੇਖ ਸਕਦੇ ਹੋ। ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ, ਵਧੀਆ ਸੋਹਣੀ ਗੱਡੀ ਹੈ। 180 ਮਾਲਕ ਨੇ ਇੱਕ ਵਾਰੀ ਕਿਹਾ ਰੇਟ, ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਵਾਂਗੇ ਘਾਟਾ ਵਾਧਾ। ਜੇ ਆਪਾਂ ਅੰਦਰੋਂ ਗੱਲ ਕਰੀਏ ਗੱਡੀ ਤੋਂ ਤਾਂ ਗੱਡੀ ਅੰਦਰੋਂ ਵੀ ਪੂਰੀ ਵਧੀਆ ਮਿਲ ਜੂਗੀ ਆਪਾਂ ਨੂੰ, ਜਿਵੇਂ ਕਿ ਸੀਟ ਕਵਰ ਹੋ ਗਏ, ਮੈਟਿੰਗ ਹੋ ਗਈ ਤੇ ਸਾਰਾ ਕੁਝ ਆਪ ਨੂੰ ਪ੍ਰੋਪਰ ਵਧੀਆ ਮਿਲੂਗਾ। ਨਾ ਤਾਂ ਕੋਈ ਗਲੀ ਸੜੀ ਹੈ ਗੱਡੀ, ਨਾ ਕੋਈ ਜੰਗ ਲੱਗੀ ਹੋਈ ਹੈ ਕਿਸੇ ਪਾਸੇ। ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ ਤੇ ਜਦੋਂ ਸ਼ੌਂਕ ਨਾਲ ਗੱਡੀ ਰੱਖੀ ਹੁੰਦੀ ਹੈ ਤੁਹਾਨੂੰ ਪਤਾ ਹੀ ਹੈ ਜੀ। ਬਾਕੀ ਰੇਟ ਹੋ ਜਾਊਗਾ। ਨੰਬਰ ਜਿਨ੍ਹਾਂ ਦੀ ਗੱਡੀ ਆ 98787 96816।
ਗੱਡੀ ਤੁਸੀਂ ਜੈਨ ਚੈੱਕ ਕਰੋ। ਹੁਣ ਆਪਣੇ ਕੋਲੇ 5 ਮਾਡਲ ਮਾਲਕ ਨੇ ਭੇਜੀ ਆ, 70,000 ਰੁਪਈਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਆ, ਪਟਿਆਲੇ ਏਰੀਏ 'ਚ ਪਹੁੰਚੀ ਆ। ਗੱਡੀ ਦਾ ਰੇਟ ਤੁਸੀਂ ਚੈੱਕ ਕਰ ਲਓ, ਬਾਕੀ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਰੇਟ ਬਾਰੇ। ਗੱਡੀ ਇਹਨਾਂ ਨੇ ਭੇਜੀ ਆ, ਗੱਡੀ 'ਚ ਕਮੀ ਪੇਸ਼ੀ ਮੈਨੂੰ ਕੋਈ ਨਹੀਂ ਲੱਗਦੀ, ਰੰਗ ਰੁੰਗ ਵਧੀਆ ਪਿਆ ਤੇ ਰੱਖੀ ਵੀ ਵਧੀਆ ਹੋਈ ਹੈ, ਮਾਲਕ ਨੇ ਵੀ ਦੱਸਿਆ, ਬਾਕੀ ਫੋਟੋਆਂ 'ਚ ਵੀ ਦਿਖ ਹੀ ਰਿਹਾ ਜੀ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਣਗੇ, ਮੈਟਿੰਗ ਮੂਟਿੰਗ ਵਧੀਆ ਮਿਲ ਜੂਗੀ। ਕਿਸੇ ਨੇ ਜਾ ਕੇ ਜੇ ਦੇਖਣੀ ਹੈ ਗੱਡੀ, ਕਿਸੇ ਨੇ ਚਲਾ ਕੇ ਜੇ ਦੇਖਣੀ ਹੈ, ਤੁਸੀਂ ਚਲਾ ਕੇ ਵੀ ਦੇਖ ਸਕਦੇ ਹੋ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ ਤੇ ਸੋਹਣੀ ਗੱਡੀ ਆ। ਬਾਕੀ ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਵੀ ਆਪਾਂ ਦੇ ਰੱਖਿਆ ਸਕਰੀਨ ਤੇ, 86993 38838। ਤੇ ਗੱਡੀ ਬਾਰੇ ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ, ਕੁਝ ਵੀ ਪੁੱਛਣਾ, ਤੁਸੀਂ ਮਾਲਕ ਨਾਲ ਸਿੱਧੀ ਗੱਲ ਕਰ ਲਿਓ ਜੀ। ਬਾਕੀ ਗੱਡੀਆਂ ਦੀ ਗੱਲਬਾਤ ਤੇ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ ਜੀ। ਅੱਗੇ ਹੋਰ ਵੀ ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ, ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਅੱਗੇ ਆਪਾਂ ਗੱਲ ਕਰਾਂਗੇ ਬਾਕੀ ਮਸ਼ੀਨਰੀਆਂ ਦੀ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਕਹਿ ਦਿੰਦਾ, ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਚਾਹੇ ਆਪਣੇ ਕੋਲੇ ਭੇਜ ਸਕਦੇ ਹੋ ਤੁਸੀਂ ਵੇਚਣ ਵਾਸਤੇ। ਐਡ ਆਪਾਂ ਜਮਾ ਫ੍ਰੀ ਦੇ ਵਿੱਚ ਕਰਦੇ ਹਾਂ ਤੇ ਬਹੁਤ ਜਲਦ ਆਪਾਂ ਐਡ ਕਰ ਦਾਂਗੇ ਤੁਹਾਡੀ, ਤੇ ਆਪਾਂ ਕੋਈ ਕਮਿਸ਼ਨ ਖਰਚਾ ਵਗੈਰਾ ਵੀ ਆਪਾਂ ਨਹੀਂ ਲੈਂਦੇ ਜੀ। ਬਸ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਆ ਕਰੋ, ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ 77194 45360। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਮਸ਼ੀਨਰੀਆਂ ਤੁਹਾਨੂੰ ਲੱਗ ਰਹੀਆਂ। ਜੇ ਤੁਹਾਨੂੰ ਪਸੰਦ ਆਈ ਹੈ ਵੀਡੀਓ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਪਹੁੰਚੇ ਹੋ, ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਲਾਈਕ ਸ਼ੇਅਰ ਕਰਕੇ ਤੇ ਇੱਕ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ, ਉਹ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਨਵੀਂ ਵੀਡੀਓ ਦਾ ਪਹੁੰਚ ਜਾਇਆ ਕਰੂਗਾ। ਹੁਣ ਆਪਾਂ ਗੱਲ ਕਰਾਂਗੇ ਮੋਟਰਸਾਈਕਲ ਦੀ। ਹੋਂਡਾ ਦਾ ਲੀਵੋ ਮੋਟਰਸਾਈਕਲ ਆਪਣੇ ਕੋਲੇ ਪਹੁੰਚਿਆ, 2020 ਮਾਡਲ ਹੈ, ਜਮਾ ਲਾਸਟ ਦਸੰਬਰ ਮਹੀਨਾ ਜੀ, 21 ਮਾਡਲ ਕਹਿ ਸਕਦੇ ਹਾਂ ਜੀ ਆਪਾਂ। ਤੇ 56,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬਹਿਰਾਮਪੁਰ ਮਾਲਕ ਦਾ ਏਰੀਆ, ਪਿੱਛੇ ਫਾਸਟ ਦੇ ਵਿੱਚ ਜਿਹੜੀ ਤੁਸੀਂ ਡਿਜ਼ਾਇਰ ਗੱਡੀ ਦੇਖੀ ਸੀ, ਉਹਨਾਂ ਦੇ ਹੀ ਆਹ ਮੋਟਰਸਾਈਕਲ ਹੈ ਜੀ। ਦੋਵੇਂ ਮਸ਼ੀਨਰੀਆਂ ਇੱਕੋ ਘਰੇ ਖੜੀਆਂ ਤੇ ਨਵੇਂ ਟਾਇਰਾਂ 'ਚ, ਕੰਡੀਸ਼ਨ ਪੂਰੀ ਵਧੀਆ ਮੋਟਰਸਾਈਕਲ ਦੀ, ਚਲਾਇਆ ਬਹੁਤ ਘੱਟ ਹੋਇਆ। ਬਾਕੀ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਇੱਕੋ ਘਰੇ ਤੁਹਾਨੂੰ ਮਿਲ ਜਾਣਗੀਆਂ। ਜੇ ਕਿਸੇ ਨੇ ਗੱਡੀ ਖਰੀਦਣੀ ਹੈ, ਮੋਟਰਸਾਈਕਲ ਖਰੀਦਣਾ ਜਾਂ ਦੋਵੇਂ ਚੀਜ਼ਾਂ ਖਰੀਦਣੀਆਂ ਜਾਂ ਇਕੱਲੀ ਇਕੱਲੀ ਖਰੀਦਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਨੂੰ ਫੋਨ ਇੱਕ ਵਾਰੀ ਲਾਜ਼ਮੀ ਕਰ ਲਿਓ, 78894 73942।
ਤੇ ਡਿਜ਼ਾਇਰ ਗੱਡੀ ਇੱਕ ਹੋਰ ਆਪਾਂ ਲੈ ਕੇ ਪਹੁੰਚੇ ਹਾਂ, VDI ਗੱਡੀ ਹੈ ਜੀ। ਮਾਲਕ ਦੇ ਘਰੇ ਖੜੀ ਹੈ ਗੱਡੀ ਆਹ। ਤੇ ਜਿੰਨੀਆਂ ਮਸ਼ੀਨਰੀਆਂ ਤੁਸੀਂ ਦੇਖੀਆਂ ਸਾਰੀਆਂ ਲੋਕਲ ਘਰਾਂ 'ਚ ਖੜੀਆਂ, ਕੋਈ ਸ਼ਹਿਰ 'ਚ ਖੜੀ ਹੈ, ਕੋਈ ਪਿੰਡ 'ਚ ਖੜੀ ਹੈ। ਤੇ ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ, ਜਿਹੜੀ ਮਸ਼ੀਨਰੀ ਵੀ ਤੁਹਾਨੂੰ ਪਸੰਦ ਆਈ ਹੈ। ਤੇ ਵਿੱਚ ਉਸੇ ਮਾਲਕ ਦਾ ਨੰਬਰ ਦਿੱਤਾ ਹੋਇਆ ਉਸੇ ਮਸ਼ੀਨਰੀ ਤੇ। ਬਾਕੀ ਜਿਹੜੀ ਡਿਜ਼ਾਇਰ ਗੱਡੀ ਆ, ਆਹ ਦੇਖੋ 14 ਮਾਡਲ ਹੈ, 3.5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਰੋਪੜ ਮਾਲਕ ਦਾ ਏਰੀਆ, 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। 3.5 ਲੱਖ ਰੁਪਈਆ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਹੋ ਜੂਗਾ। 14 ਮਾਡਲ ਹੈ, ਵਧੀਆ ਗੱਡੀ ਹੈ ਜੀ, ਚਲਾਉਣ 'ਚ ਵੀ ਕੋਈ ਨੁਕਸ ਨਹੀਂ, ਮਾਲਕ ਨੇ ਵੀ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ। ਬਾਕੀ ਚਾਰੇ ਪਾਸੋਂ ਦੇਖ ਰਹੇ ਹੋ ਤੁਸੀਂ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਆਪ ਨੇ, ਉਹਨਾਂ ਦਾ ਨੰਬਰ 85 578 11406, ਗੱਲਬਾਤ ਕਰਨੀ ਹੈ ਕਰ ਲਿਓ। ਹੁਣ ਤੁਸੀਂ ਇੱਕ ਵੈਗਨਰ ਗੱਡੀ ਦੇਖੋਗੇ ਆਪਣੇ ਕੋਲੇ 5 ਮਾਡਲ, 55,000 ਦੀ ਡਿਮਾਂਡ ਦੇ ਵਿੱਚ, ਬਠਿੰਡੇ ਏਰੀਏ ਚੋਂ, 80-85 ਪੈਸੇ ਟਾਇਰਾਂ 'ਚੋਂ ਪਹੁੰਚੀ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਨਾ ਕੋਈ ਗੱਡੀ ਡੈਮੇਜ ਹੈ, ਨਾ ਕੋਈ ਐਕਸੀਡੈਂਟਡ ਹੈ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ ਵੀ ਰੰਗ ਰੁੰਗ ਕਿੰਨੀ ਕੁ ਹੋਈ ਹੈ ਤੇ ਕੀ ਕੁਝ ਹੋਇਆ ਜੀ, ਉਹ ਤੁਹਾਨੂੰ ਮਾਲਕ ਦੱਸ ਦੇਣਗੇ। ਜੇ ਸਾਰੀ ਜੈਨੂਅਨ ਹੋਈ ਤਾਂ ਵੀ ਮਾਲਕ ਦੱਸ ਦੇਣਗੇ, ਜੇ ਮਤਲਬ ਕਿ ਕੋਈ ਪਾਰਟਸ ਚੇਂਜ ਹੋਇਆ ਜਾਂ ਮਤਲਬ ਕਿ ਚੇਂਜ ਕੀਤਾ ਹੋਇਆ ਜਾਂ ਕੋਈ ਰਿਪੇਅਰ ਕੀਤਾ ਹੋਇਆ, ਤੁਹਾਨੂੰ ਦੱਸ ਦੇਣਗੇ ਸਾਰਾ ਕੁਛ ਹੀ। ਨੰਬਰ 95174 51234 ਮਾਲਕ ਦਾ ਨੰਬਰ ਹੈ। ਪੂਰੀ ਜਾਣਕਾਰੀ ਤੁਹਾਨੂੰ ਬਾਕੀ ਦੀ ਮਾਲਕ ਤੋਂ ਮਿਲ ਜੂਗੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀਆਂ ਮਸ਼ੀਨਰੀਆਂ, ਚੰਗੀਆਂ ਲੱਗੀਆਂ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਜਿਹੜਾ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਜਰੂਰ ਲਾਜ਼ਮੀ ਦੱਬ ਦਿਓ ਜੀ। ਤਾਂ ਕਿ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਉੱਪਰ ਆਪਣਾ ਨੰਬਰ ਲਿਖਿਆ ਰਹਿੰਦਾ 77194 45360, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਲਗਾ ਦਾਂਗੇ ਆਪਾਂ ਐਡ। ਤੇ ਮਿਲਦੇ ਹਾਂ ਜਲਦੀ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ।